ਸਾਡੇ ਨਾਲ ਮੌਜੂਦ ਨੇ ਮਨੁੱਖੀ ਅਧਿਕਾਰ ਮੰਚ ਤੋਂ ਬਲਾਕ ਖੰਨਾ ਦੇ ਚੇਅਰਮੈਨ ਸਰਦਾਰ ਬਲਕਾਰ ਸਿੰਘ ਔਜਲਾ ਜੀ ਤੇ ਚੇਅਰਮੈਨ ਬਲਵਿੰਦਰ ਸਿੰਘ ਜੀ। ਤੇ ਗੱਲਬਾਤ ਕਰਦੇ ਹਾਂ ਔਜਲਾ ਸਾਹਿਬ ਦੇ ਨਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅ, ਆਪ ਜੀ ਦਾ ਧੰਨਵਾਦ ਪੀਟੀ ਨਿਊਜ਼ ਦਾ, ਤੇ ਇੱਥੇ ਤੁਸੀਂ ਆਪਣਾ ਕੀਮਤੀ ਸਮਾਂ ਕੱਢਿਆ। ਤੇ ਅੱਜ ਆਪਾਂ ਗੱਲ ਕਰਦੇ ਹਾਂ ਜਿਹੜਾ ਅ, ਅਵਾਰਾ ਪਸ਼ੂ ਅਵਾਰਾ ਪਸ਼ੂ ਅ, ਕਿਉਂਕਿ ਹੈ ਤਾਂ ਚਲੋ ਕੁਦਰਤੀ ਹੈ, ਤੇ ਪਰ ਇਹਨਾਂ ਨੂੰ ਜਿ- ਜਿਵੇਂ ਸੜਕ 'ਤੇ ਬੜਾ ਰੀਜ਼ਨ ਬਣਦੇ ਨੇ ਅ, ਵੀ ਇਹ ਰਾਤ ਨੂੰ ਐਕਸੀਡੈਂਟ ਵਗੈਰਾ ਹੁੰਦੇ ਹੈ।
ਸਿੱਧੇ ਆ ਜਾਓ ਥੋੜ੍ਹਾ ਜਿਹਾ, ਸਿੱਧੇ ਆ ਜਾਓ।
ਅਤੇ ਇਹਦੇ ਬਾਰੇ ਮੇਰੀ ਸਰਕਾਰ ਨੂੰ ਬੇਨਤੀ ਹੈ ਹੱਥ ਜੋੜ ਕੇ ਵੀ ਜਾਂ ਤਾਂ ਇਹਨਾਂ ਦੇ ਗਲਾਂ ਦੇ ਵਿੱਚ ਕੋਈ ਟੈਗ ਵਗੈਰਾ ਪਾਏ ਜਾਣ ਜਿਹੜੇ ਰਾਤ ਨੂੰ ਚਮਕਣ, ਅਤੇ ਜਾਂ ਫਿਰ ਅ, ਅ, ਜਿਵੇਂ ਗਊਸ਼ਾਲਾ ਹੈਗੀਆਂ ਉਹਦੇ ਵਿੱਚ ਇਹਨਾਂ ਨੂੰ ਰੋਡਾਂ ਤੋਂ ਫੜ ਕੇ ਉੱਥੇ ਪਹੁੰਚਾਇਆ ਜਾਵੇ। ਅਤੇ ਇਸ ਵੱਲ ਸਰਕਾਰ ਜ਼ਰੂਰ ਧਿਆਨ ਦੇਵੇ, ਬੜਾ ਇਹ ਗੰਭੀਰ ਮਸਲਾ ਹੈ। ਜਿਵੇਂ ਅੱਜ ਹੀ ਸਵੇਰੇ ਅ, ਅਸੀਂ ਸਕੂਟਰ ਤੋਂ ਅ, ਆ ਸਕੂਟਰ 'ਤੇ ਆ ਰਹੇ ਸੀ ਦੋ ਜਣੇ, ਅਤੇ ਜਿਹੜਾ ਜੀ ਟੀ ਰੋਡ 'ਤੇ ਸੈਂਟਰ ਦੇ ਅ, ਨਾਲ ਖਾਲ ਅ, ਖਾਲਾ ਬਣਿਆ ਹੋਇਆ ਪੱਕਾ, ਉਹ ਤੋਂ ਗਊ ਉੱਠ ਕੇ ਇੱਕੋ ਲਖਤ ਰੋਡ ਦੇ ਉੱਤੇ ਆ ਗਈ ਅਤੇ ਉਹਦੇ ਨਾਲ ਮਤਲਬ ਅਸੀਂ ਵਾਲ ਵਾਲ ਬਚੇ ਹਾਂ ਅੱਜ। ਅਤੇ ਸਰਕਾਰ ਨੂੰ ਮੇਰੀ ਬੇਨਤੀ ਹੈ ਵੀ ਇਸ ਤਰ੍ਹਾਂ ਚਲੋ ਅੱਜ ਇਹ ਤਾਂ ਦਿਨ ਸੀਗਾ, ਰਾਤ ਨੂੰ ਕਈ ਵਾਰ ਗੱਡੀ ਦੇ ਅੱਗੇ ਆ ਜਾਵੇ, ਅ, ਇਹਦੇ ਨਾਲ ਜਾਨ ਮਾਲ ਦਾ ਨੁਕਸਾਨ ਹੋ ਸਕਦਾ। ਅਤੇ ਇਹਨਾਂ ਨੂੰ ਫੜ ਕੇ ਸ- ਅ, ਸਰਕਾਰ ਜੀ ਅ, ਜਿਹੜਾ ਹੈਗਾ ਗਊਸ਼ਾਲਾ ਪਹੁੰਚਾਓ, ਇਹਨਾਂ ਦੇ ਟੈਗ ਲਾਓ, ਕੋਈ ਨਾ ਕੋਈ ਅ, ਇਹਦਾ ਹੱਲ ਕਰੋ। ਇਹ ਹੋਇਆ ਖੰਨਾ ਸ਼ਹਿਰ ਦੇ ਵਿੱਚ ਅ, ਮਹੀਨਾ ਮਹੀਨਾ ਪਹਿਲਾਂ ਸਭ ਸਫਾਈ ਸੀਗੀ, ਪਰ ਹੁਣ ਲੋਕ ਪਤਾ ਨਹੀਂ ਕਿੱਥੋਂ ਇਹਨਾਂ ਨੂੰ ਛੱਡ ਛੱਡ ਕਿੱਥੇ ਜਾਈ ਜਾਂਦੇ ਆ। ਅ, ਉਹਨਾਂ ਲੋਕਾਂ ਨੂੰ ਵੀ ਮੇਰੀ ਬੇਨਤੀ ਹੈ ਵੀ ਜਿਹੜੇ ਇੱਥੇ ਪਸ਼ੂ ਜਿਹੜੇ ਹੈਗੇ ਨੇ, ਕਈ ਵਾਰ ਪਹਿਲਾਂ ਦੁੱਧ ਪੀ ਜਾਂਦੇ ਨੇ, ਜਦੋਂ ਦੁੱਧ ਦੇਣੋਂ ਹਟ ਗਿਆ ਜਾਨਵਰ ਅਤੇ ਇਹਨੂੰ ਫਿਰ ਇੱਥੇ ਰੋਡਾਂ 'ਤੇ ਛੱਡ ਜਾਂਦੇ ਨੇ। ਲੋਕਾਂ ਨੂੰ ਮਤਲਬ ਇਹਨਾਂ ਦੇ ਨਾਲ ਐਕਸੀਡੈਂਟ ਹੁੰਦੇ ਆ, ਜਾਨਵਰ ਦਾ ਵੀ ਨੁਕਸਾਨ ਹੈ, ਲਿਫਾਫੇ ਖਾਂਦੇ ਆ ਉਹ ਅਤੇ ਜਾਨਵਰ ਵੀ ਬਿਮਾਰ ਹੁੰਦੇ ਆ। ਅਤੇ ਮਤਲਬ ਇਹ ਬੜਾ ਸਰਕਾਰ ਦੇ ਜਿਹੜਾ ਹੈਗਾ ਧਿਆਨ 'ਚ ਲਿਆਉਣ ਵਾਲਾ ਮਸਲਾ ਹੈ। ਅਤੇ ਇਹ ਜੇ ਇਹ ਰੋਡ ਸਾਫ਼ ਹੋਣਗੇ, ਲੋਕ ਆਪਣਾ ਆਸਾਨੀ ਦੇ ਨਾਲ ਰੋਡ ਦੇ ਉੱਤੇ ਚੱਲ ਸਕਦੇ ਨੇ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।